ਤੁਹਾਨੂੰ ਸਾਰਿਆਂ ਨੂੰ Happy Mother's Day. ਸੋ ਅਸੀਂ ਆਪਣੀ ਬੀਬੀ ਨੂੰ ਬਹੁਤ ਮਿਸ ਕਰ ਰਹੇ ਹਾਂ, ਬੀਬੀ ਹਰਭਜਨ ਕੌਰ, ਜਿਨ੍ਹਾਂ ਨੂੰ ਪਿਛਲੇ ਦਿਨ ਜਦੋਂ ਮੈਂ ਭਾਰਤ ਗਿਆ ਉੱਥੇ ਵੀ ਯਾਦ ਕੀਤਾ। ਉਹਨਾਂ ਦੀ ਯਾਦ ਦੇ ਵਿੱਚ ਆਪਾਂ ਪਾਠ ਕਰਵਾਇਆ ਸੀ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਤੇ, ਜਿੱਥੇ ਕਾਫੀ ਰਿਸ਼ਤੇਦਾਰ ਵੀ ਆਏ ਸੀ ਤੇ ਉੱਥੇ ਬੀਬੀ ਨੂੰ ਯਾਦ ਕੀਤਾ। ਮਾਵਾਂ ਨੇ ਜਿਹੜੀਆਂ ਜਦੋਂ ਵਿਛੜ ਜਾਂਦੀਆਂ ਨੇ ਤਾਂ ਉਹਨਾਂ ਦੀ ਅਹਿਮੀਅਤ ਪਤਾ ਲੱਗਦਾ ਹੈ। ਜਿਵੇਂ ਕਹਿੰਦੇ ਨੇ ਕਿ ਮਾਵਾਂ ਠੰਡੀਆਂ ਛਾਵਾਂ, ਮਾਂ ਵਰਗਾ ਕਣਛਾਵਾਂ ਬੂਟਾ ਜੱਗ ਤੇ ਨਜ਼ਰ ਨਾ ਆਏ, ਜਿਸ ਦੀ ਛਾਂ ਉਧਾਰੀ ਲੈ ਕੇ ਰੱਬ ਨੇ ਸਵਰਗ ਬਣਾਏ। ਸੋ ਮਾਂ ਜਿਹੜਾ ਹਮੇਸ਼ਾ ਆਪਣੇ ਬੱਚਿਆਂ ਦਾ ਭਲਾ ਲੋਚਦੀ ਹੈ ਤੇ ਹਮੇਸ਼ਾ ਆਪਣੇ ਬੱਚਿਆਂ ਲਈ ਕੁਰਬਾਨੀ ਕਰਦੀ ਹੈ, ਤਾਂ ਉਹਨਾਂ ਦੀ ਬਦੌਲਤ ਹੀ ਅਸੀਂ ਜੋ ਕੁਛ ਵੀ ਹਾਂ ਜ਼ਿੰਦਗੀ 'ਚ ਉਹ ਬਣਦੇ ਹਾਂ। ਸੋ ਅੱਜ Mother's Day ਤੇ ਜਿਨ੍ਹਾਂ ਦੀਆਂ ਮਾਵਾਂ ਕੋਲ ਨੇ ਉਹ ਬੜੇ ਖੁਸ਼ਕਿਸਮਤ ਨੇ। ਸੋ ਮਾਵਾਂ ਦਾ ਧਿਆਨ ਰੱਖਿਆ ਕਰੋ। ਇਹ ਦਿਨ ਸਿਰਫ ਜਿਹੜੇ ਗਿਫਟਸ ਨਾਲ ਨਹੀਂ ਮਨਾਇਆ ਜਾਂਦੇ, ਕਿਉਂਕਿ ਮੈਂ ਤਾਂ ਸਮਝਦਾ ਕਿ ਜਿਹੜਾ ਹਰ ਦਿਨ ਹੀ ਮਾਂ ਦਾ ਦਿਨ ਹੁੰਦਾ ਹੈ ਤੇ ਮਾਂ ਬਾਪ ਦਾ ਦਿਨ ਹੁੰਦਾ ਹੈ। ਜਦੋਂ ਮਾਵਾਂ ਵਿਛੜ ਜਾਂਦੀਆਂ ਨੇ ਤਾਂ ਫਿਰ ਜਿਹੜਾ ਹੈਗਾ ਉਹ ਯਾਦ ਆਉਂਦੀਆਂ ਨੇ, ਬਹੁਤ ਯਾਦ ਆਉਂਦੀਆਂ ਨੇ। ਤੇ ਮਾਂ ਦਾ ਜਿਹੜਾ ਰਿਸ਼ਤਾ ਹੈ ਉਹਦਾ ਬਦਲ ਕੋਈ ਨਹੀਂ, ਉਹ ਘਾਟਾ ਕੋਈ ਨਹੀਂ ਪੂਰਾ ਕਰ ਸਕਦਾ। ਮੈਨੂੰ ਪਤਾ ਹੈ ਕਿ ਮੇਰੀ ਮਾਂ ਮੈਨੂੰ ਕਿੰਨਾ ਪਿਆਰ ਕਰਦੀ ਸੀ ਤੇ ਕਿਵੇਂ ਉਹ ਮੈਨੂੰ ਖਾਣਾ ਖਾਧੇ ਤੋਂ ਬਗੈਰ ਨਹੀਂ ਸੀ ਜਾਣ ਦਿੰਦੀ, ਕਿਸ ਤਰ੍ਹਾਂ ਉਹ ਮੈਨੂੰ ਮਿਲਦੀ ਸੀ, ਉਡੀਕਦੀ ਰਹਿੰਦੀ ਸੀ। ਸੋ ਉਹ ਚੀਜ਼ਾਂ ਨੇ ਜਿੱਥੇ ਨਿਸ਼ਕਾਮ ਪਿਆਰ ਹੁੰਦਾ, ਜਿਹਦੇ ਵਿੱਚ ਕੋਈ ਲਾਲਚ ਨਹੀਂ, ਸੋ ਬਸ ਫਿਰ ਯਾਦਾਂ ਹੀ ਰਹਿ ਜਾਂਦੀਆਂ ਨੇ। ਸੋ ਅੱਜ Mother's Day ਹੈ ਤਾਂ ਮੈਂ ਆਪਣੀ ਮਾਂ ਨੂੰ ਯਾਦ ਕਰ ਰਿਹਾ ਹਾਂ। ਮੇਰੀ ਮਾਂ ਦੇ ਤਿੰਨ ਬੱਚੇ ਸੀ, ਮੈਂ ਸਭ ਤੋਂ ਵੱਡਾ ਹਾਂ ਤੇ ਮੇਰੇ ਦੋ ਛੋਟੇ ਭਰਾ ਰਾਜਵੀਰ ਤੇ ਰਜਿੰਦਰ, ਉਹ ਵੀ ਬੀਬੀ ਨੂੰ ਬਹੁਤ ਯਾਦ ਕਰਦੇ ਨੇ। ਆ ਤਸਵੀਰਾਂ ਨੇ ਕੋਲ ਸਾਡੇ ਭੂਆ ਜੀ, ਸਾਡੇ ਮਾਮੀ ਜੀ, ਉਹਨਾਂ ਦੀਆਂ ਤਸਵੀਰਾਂ ਹਨ ਤੇ ਆ ਸਾਡੇ ਤਿੰਨੇ ਭਰਾਵਾਂ ਦੀ ਤਸਵੀਰ ਹੈ ਆਪਣੀ ਮਾਂ ਨਾਲ। ਸੋ ਮਾਂ ਜਿਹੜੀ ਆ ਸਾਡੇ ਬੱਚਿਆਂ ਨੂੰ ਜਿਸਨੇ ਪਾਲਿਆ, ਨਿੱਕੇ ਨਿੱਕੇ ਬੱਚੇ ਮਾਂ ਨੇ ਗੋਦੀ ਚੱਕੇ ਹੋਏ ਨੇ। ਸੋ ਇਹ ਜਿਹੜੇ ਬੱਚੇ ਨੇ ਇਹ ਵੀ ਕਦੀ ਨਹੀਂ ਭੁੱਲ ਸਕਣਗੇ। ਤੋ ਮੈਂ ਸਾਰੇ ਜਿੰਨੀ ਵੀ ਦੁਨੀਆ ਦੇ ਵਿੱਚ ਤੁਸੀਂ ਇਹ ਦੇਖ ਰਹੇ ਹੋ, ਤੁਹਾਨੂੰ ਸਾਰਿਆਂ ਨੂੰ Happy Mother's Day ਕਹਿੰਦਾ ਹਾਂ ਤੇ ਜਿਹੜੀਆਂ ਨਵੀਆਂ ਮਾਵਾਂ ਬਣੀਆਂ ਨੇ ਉਹਨਾਂ ਨੂੰ ਵੀ ਮੁਬਾਰਕਬਾਦ ਪੇਸ਼ ਕਰਦਾ ਹਾਂ। ਸੋ ਆਹ ਹੈ ਬੀਬੀ ਜਦੋਂ ਕਾਇਮ ਸੀਗੇ ਉਦੋਂ ਅਸੀਂ ਬੈਠ ਕੇ ਉਹਨਾਂ ਦੀਆਂ ਸਲਾਹਾਂ ਲੈਂਦੇ, ਉਹਨਾਂ ਨਾਲ ਗੱਲਾਂ ਕਰਦੇ, ਉਹਨਾਂ ਤੋਂ ਗੱਲਾਂ ਪੁੱਛਦੇ, ਪਰ ਉਹ ਹੁਣ ਜਿਹੜਾ ਸਮਾਂ ਉਹ ਬੀਤ ਚੁੱਕਿਆ ਹੈ। ਉਸ ਵਕਤ ਦੀ ਫੋਟੋ ਹੈ ਜਦੋਂ ਅਸੀਂ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਤੇ ਉੱਥੇ ਵੀ ਉਹ ਸਾਡੇ ਨਾਲ ਗੱਲਾਂ ਕਰਦੇ ਰਹਿੰਦੇ, ਆਪਣੀਆਂ ਯਾਦਾਂ ਤਾਜ਼ੀਆਂ ਕਰਦੇ, ਕਦੇ ਉੱਨੀ ਸੌ ਸੰਤਾਲੀ ਦੀਆਂ ਕਹਾਣੀਆਂ ਸੁਣਾਉਂਦੇ, ਕਦੇ ਮੇਰੇ ਜਨਮ ਦੀਆਂ ਗੱਲਾਂ ਦੱਸਦੇ। ਸੋ ਇਸ ਤਰ੍ਹਾਂ ਹਸਪੀਟਲ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਜਾਂਦੇ, ਤੋ ਇਸ ਤਰ੍ਹਾਂ ਕਦੇ ਕਦੇ ਉਹ ਸ਼ੁਗਲ ਵੀ ਕਰ ਲੈਂਦੇ, ਸਾਨੂੰ ਹਸਾਉਂਦੇ ਵੀ। ਤੇ ਚੰਗਾ ਫਿਰ ਬੀਬੀ, ਫਿਰ ਮਿਲਾਂਗੇ ਕਦੇ, ਤੇ Happy Mother's Day.